ਹਾਂਜੀ ਵਿਦਿਆਰਥੀਓ, I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਕਰਾਂਗੇ ਪੇਮੀ ਦੇ ਨਿਆਣੇ। ਤੇ ਇਹ ਕਹਾਣੀ ਹੈ ਸੰਤ ਸਿੰਘ ਸੇਖੋਂ ਦੀ ਲਿਖੀ ਹੋਈ ਹੈਗੀ। ਤੇ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਆਪ ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਆ ਤੁਹਾਨੂੰ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਤੁਹਾਨੂੰ ਵੀਡੀਓ ਅੱਛੀ ਲੱਗੀ ਤਾਂ ਆਪਣੇ ਫਰੈਂਡਸ ਦੇ ਨਾਲ ਸ਼ੇਅਰ ਜ਼ਰੂਰ ਕਰਿਓ। ਤਾਂ ਆਪਾਂ ਸਟਾਰਟ ਕਰਦੇ ਹਾਂ ਪੇਮੀ ਦੇ ਨਿਆਣਿਆਂ ਦੀ ਕਹਾਣੀ ਦਾ ਸਾਰ। ਪੇਮੀ ਦੇ ਨਿਆਣੇ ਕਹਾਣੀ ਸੰਤ ਸਿੰਘ ਸੇਖੋਂ ਦੀ ਲਿਖੀ ਹੋਈ ਹੈ। ਇਸ ਵਿੱਚ ਲੇਖਕ ਆਪਣੇ ਬਚਪਨ ਦੇ ਡਰ ਨੂੰ ਬਿਆਨ ਕਰਦਾ ਹੈ, ਜਦੋਂ ਉਸ ਦੀ ਉਮਰ ਸੱਤ ਸਾਲ ਦੀ ਅਤੇ ਉਸ ਦੀ ਭੈਣ ਦੀ ਉਮਰ ਗਿਆਰਾਂ ਕੁ ਸਾਲ ਦੀ ਹੁੰਦੀ ਆ। ਉਹਨਾਂ ਦੇ ਪਿੰਡ ਵਿੱਚੋਂ ਇੱਕ ਜਰਨੈਲੀ ਸੜਕ ਨਿਕਲਦੀ ਆ ਅਤੇ ਨਿਕਲਦੀ ਹੁੰਦੀ ਹੈ, ਜਿਸ ਤੋਂ ਪਠਾਨਾਂ, ਰਾਸ਼ਿਆਂ, ਜਾਂਗਲੀਆਂ ਅਤੇ ਹੋਰ ਪਰਦੇਸੀਆਂ ਦਾ ਜਾਣਾ ਆਉਣਾ ਹੁੰਦਾ ਹੈ। ਇਹ ਸੜਕ ਉੱਪਰ ਇਹਨਾਂ ਪਰਦੇਸੀਆਂ ਦਾ, ਪਠਾਣਾਂ ਦਾ ਜਾਣ ਕਰਕੇ ਇਹ ਲੇਖਕ ਦੇ ਮਨ ਵਿੱਚ ਉਸ ਸੜਕ ਦੇ ਪ੍ਰਤੀ ਇੱਕ ਡਰ ਪੈਦਾ ਹੋਇਆ ਹੁੰਦਾ ਹੁੰਦਾ ਅਤੇ ਲੇਖਕ ਦੇ ਬਚਪਨ ਵਿੱਚ ਹੀ ਕਹਾਣੀਆਂ ਵਿੱਚ ਨਰਕ ਸੁਰਗ ਦੀਆਂ, ਮਤਲਬ ਉਹਨੇ ਕਹਾਣੀਆਂ ਨੇ ਜਿਹੜੀਆਂ ਆਪਣੇ ਬਜ਼ੁਰਗਾਂ ਤੋਂ ਸੁਣੀਆਂ ਹੋਈਆਂ ਹੁੰਦੀਆਂ ਨੇ। ਲੇਖਕ ਨੂੰ ਮਦਰੱਸੇ ਜਾਣਾ ਵੀ ਨਰਕ ਵਾਂਗ ਹੀ ਜਾਪਦਾ ਹੈ। ਮਦਰੱਸੇ ਉਸ ਜਗ੍ਹਾ ਨੂੰ ਕਿਹਾ ਜਾਂਦਾ ਜਦੋਂ ਪਿਛਲੇ ਜ਼ਮਾਨਿਆਂ ਦੇ ਵਿੱਚ ਜਿੱਥੇ ਬੱਚੇ ਪੜ੍ਹਨ ਜਾਂਦੇ ਹੁੰਦੇ ਸੀਗੇ, ਤਾਂ ਉਸ ਜਗ੍ਹਾ ਨੂੰ ਮਦਰੱਸਾ ਕਿਹਾ ਜਾਂਦਾ ਸੀ। ਇੱਕ ਦਿਨ ਲੇਖਕ ਅਤੇ ਉਸਦੀ ਭੈਣ ਆਪਣੇ ਪਿਤਾ ਦੀ ਰੋਟੀ ਦੇਣ ਲਈ ਖੇਤ ਜਾਂਦੇ ਨੇ। ਇਸ ਦੌਰਾਨ ਉਹਨਾਂ ਨੇ ਉਹੀ ਡਰਾਵਨੀ ਸੜਕ ਤੋਂ ਜਾਣਾ ਹੁੰਦਾ ਜਿਸ ਦਾ ਡਰ ਉਸਦੇ ਮਨ ਵਿੱਚ ਹੁੰਦਾ। ਉਹ ਰਸਤੇ ਵਿੱਚ ਦੇਖਦੇ ਆਉਂਦੇ ਹਨ ਕਿ ਕੋਈ ਪਿੰਡ ਦਾ ਸਿਆਣਾ ਬੰਦਾ ਮਿਲ ਜਾਵੇ, ਜਿਸ ਦੇ ਸਹਾਰੇ ਦੇ ਨਾਲ ਉਹ ਖੇਤ ਆਪਣੇ ਪਿਤਾ ਕੋਲ ਪਹੁੰਚ ਜਾਣ। ਲੇਖਕ ਆਪਣੀ ਭੈਣ ਨਾਲ ਤੁਰਿਆ ਜਾਂਦਾ ਹੈ। ਲੇਖਕ ਦੀ ਭੈਣ ਆਪਣੇ ਅਤੇ ਆਪਣੇ ਭਰਾ ਦੇ ਡਰ ਨੂੰ ਘਟਾਉਣ ਦੇ ਲਈ ਉਸਨੂੰ ਇੱਕ ਰਾਜੇ ਰਾਣੀ ਦੀ ਕਹਾਣੀ ਸੁਣਾਉਂਦੀ ਹੈ ਕਿ ਇੱਕ ਰਾਣੀ ਮਰਨ ਟਾਈਮ ਰਾਜੇ ਕੋਲੋਂ ਵਾਅਦਾ ਲੈਂਦੀ ਹੈ ਕਿ ਉਸਦੇ ਜਾਣ ਦੇ ਬਾਅਦ ਉਹ ਦੂਸਰਾ ਵਿਆਹ ਨਹੀਂ ਕਰਵਾਵੇਗਾ। ਡਰ ਕਾਰਨ ਉਸਦੀ ਭੈਣ ਬੱਚਿਆਂ ਦਾ ਜ਼ਿਕਰ ਕਰਨਾ ਭੁੱਲ ਜਾਂਦੀ ਹੈ ਅਤੇ ਬਾਅਦ ਵਿੱਚ ਦੱਸਦੀ ਹੈ ਕਿ ਰਾਜੇ ਰਾਣੀ ਦੇ ਦੋ ਪੁੱਤਰ ਦੋ ਪੁੱਤਰ ਅਤੇ ਇੱਕ ਧੀ ਸੀ। ਲੇਖਕ ਪੁੱਤਰ ਦੀ ਜਗ੍ਹਾ ਆਪਣੇ ਆਪ ਨੂੰ ਅਤੇ ਧੀ ਦੀ ਜਗ੍ਹਾ 'ਤੇ ਆਪਣੀ ਭੈਣ ਨੂੰ ਦੇਖਦਾ ਹੈ। ਉਹ ਸੋਚਦਾ ਹੈ ਕਿ ਜੇਕਰ ਮੇਰੀ ਮਾਂ ਵੀ ਮਰਨ ਵਾਲੀ ਹੁੰਦੀ ਤਾਂ ਉਹ ਵੀ ਮੇਰੇ ਪਿਤਾ ਤੋਂ ਵਾਅਦਾ ਲੈਂਦੀ ਕਿ ਮੇਰੇ ਜਾਣ ਦੇ ਬਾਅਦ ਉਹ ਦੂਜਾ ਵਿਆਹ ਨਹੀਂ ਕਰਵਾਵੇਗਾ। ਥੋੜ੍ਹੀ ਦੂਰ ਜਾਣ ਜਾ ਕੇ ਉਹਨਾਂ ਨੂੰ ਰਾਸ਼ਾ ਲੇਟਿਆ ਹੋਇਆ ਦਿਖਾਈ ਦਿੰਦਾ ਹੈ, ਜਿਸ ਕਾਰਨ ਉਹ ਰੁਕਦੇ ਨੇ, ਪਿੱਛੇ ਦੇਖਦੇ ਨੇ ਕਿ ਕੋਈ ਪਿੱਛੇ ਉਹਨਾਂ ਦੇ ਪਿੰਡ ਦਾ ਕੋਈ ਸਿਆਣਾ ਬੰਦਾ ਆਉਂਦਾ ਹੋਵੇ, ਜਿਸ ਦੇ ਨਾਲ ਰਲ ਕੇ ਉਹ ਸੜਕ ਪਾਰ ਕਰ ਲੈਣ।
ਪਰ ਉਹ ਜਦੋਂ ਦੇਖਦੇ ਨੇ ਤਾਂ ਪਿੱਛੇ ਉਹਨਾਂ ਨੂੰ ਕੋਈ ਵੀ ਦਿਖਾਈ ਨਹੀਂ ਦਿੰਦਾ। ਫਿਰ ਲੇਖਕ ਨੂੰ ਯਾਦ ਆਉਂਦਾ ਕਿ ਵਾਹਿਗੁਰੂ ਵਾਹਿਗੁਰੂ ਜਪਣ ਦੇ ਨਾਲ ਜਿਹੜਾ ਡਰ ਆ ਉਹ ਦੂਰ ਹੋ ਜਾਂਦਾ। ਦੋਵੇਂ ਵਾਹਿਗੁਰੂ ਵਾਹਿਗੁਰੂ ਜਪਣ ਲੱਗਦੇ ਨੇਗੇ, ਪਰ ਡਰ ਦੇ ਕਾਰਨ ਲੇਖਕ ਰੋਣਾ ਸ਼ੁਰੂ ਕਰ ਦਿੰਦਾ। ਤਾਂ ਉਸਦੀ ਭੈਣ ਉਸਨੂੰ ਦਿਲਾਸਾ ਦਿੰਦੀ ਹੈ ਕਿ ਵੀਰੇ, ਰੋ ਨਾ, ਕੋਈ ਗੱਲ ਨਹੀਂ, ਕਹਿੰਦੀ ਹੋਈ ਕਿ ਅਸੀਂ ਕਹਾਂਗੇ। ਤਾਂ ਉਸ ਤੋਂ ਬਾਅਦ ਦੇ ਵਿੱਚ ਥੋੜ੍ਹੇ ਟਾਈਮ ਬਾਅਦ ਉਸਦੀ ਭੈਣ ਉਸਨੂੰ ਕਹਿੰਦੀ ਹੈ ਕਿ ਆਪਾਂ ਰਾਸ਼ੇ ਨੂੰ ਕਹਾਂਗੇ ਕਿ ਆਪਾਂ ਪੇਮੀ ਦੇ ਨਿਆਣੇ ਹਾਂ, ਉਹ ਸਾਨੂੰ ਨਾ ਫੜੇ। ਲੇਖਕ ਜਦੋਂ ਮਤਲਬ ਉਸਨੇ ਆਪਣੀ ਭੈਣ ਦੇ ਮੂੰਹੋਂ ਇਹ ਸੁਣਦਾ ਵੀ ਅਸੀਂ ਪੇਮੀ ਦੇ ਨਿਆਣੇ ਹਾਂ, ਤਾਂ ਉਹ ਉਸਨੂੰ ਬੜਾ ਹੀ ਮਿੱਠਾ ਲੱਗਦਾ। ਇਸ ਦੇ ਨਾਲ ਸਾਨੂੰ ਹੌਸਲਾ ਮਿਲਿਆ ਕਿ ਅਸੀਂ ਵਾਹਿਗੁਰੂ ਵਾਹਿਗੁਰੂ ਕਰਦੇ ਉੱਥੋਂ ਚਲੇ ਗਏ। ਤਾਂ ਉਹਨਾਂ ਨੇ ਜਦੋਂ ਦੇਖਿਆ ਕਿ ਰਾਸ਼ਾ ਉੱਥੇ ਉਸੇ ਉਸੇ ਤਰ੍ਹਾਂ ਲੇਟਿਆ ਹੋਇਆ ਸੀਗਾ। ਅਤੇ ਇਹ ਸੀਗਾ ਇਹ ਇੱਕ ਕਹਾਣੀ ਹੈਗੀ ਜਿਸ ਦੇ ਵਿੱਚ ਮਤਲਬ ਦੋ ਭੈਣ ਭਰਾ, ਜਿਹੜੇ ਲੇਖਕ ਅਤੇ ਲੇਖਕ ਦੀ ਭੈਣ ਹੈਗੀ, ਉਹਨਾਂ ਨੂੰ ਇੱਕ ਉਹ ਆਪਣੇ ਡਰ ਨੂੰ ਇਸ ਕਹਾਣੀ ਦੇ ਵਿੱਚ ਬਿਆਨ ਕਰਦਾ। ਅਤੇ I hope ਤੁਹਾਨੂੰ ਇਹ ਕਹਾਣੀ ਸਮਝ ਆਈ ਹੋਈ ਹੋਵੇਗੀ ਅਤੇ ਅੱਗੇ ਆਪਾਂ ਇਸ ਦੇ ਕੁਐਸਚਨ ਆਨਸਰਸ ਨੂੰ ਡਿਸਕਸ ਕਰਦੇ ਹਾਂ। ਪਹਿਲਾ ਕੁਐਸਚਨ ਹੈਗਾ, ਲੇਖਕ ਅਤੇ ਉਸਦੀ ਭੈਣ ਨੂੰ ਬਚਪਨ ਵਿੱਚ ਹਰ ਰੋਜ਼ ਕਿੱਥੋਂ ਜਾਣਾ ਪੈਂਦਾ ਸੀ ਅਤੇ ਕਿਉਂ? ਤਾਂ ਇਸ ਦਾ ਆਨਸਰ ਹੈਗਾ, ਲੇਖਕ ਅਤੇ ਉਸਦੀ ਭੈਣ ਨੂੰ ਹਰ ਰੋਜ਼ ਇੱਕ ਵਾਰੀ ਡਰਾਵਨੀ ਜਰਨੈਲੀ ਸੜਕ ਪਾਰ ਕਰਕੇ ਬਾਪੂ ਅਤੇ ਕਾਮੇ ਨੂੰ ਰੋਟੀ ਫੜਾਉਣ ਲਈ ਖੇਤ ਜਾਣਾ ਪੈਂਦਾ ਸੀ। ਤਾਂ ਉਸ ਤੋਂ ਅਗਲਾ ਕੁਐਸਚਨ ਹੈਗਾ, ਬੱਚਿਆਂ ਨੂੰ ਕਿਹੜੀ ਗੱਲ ਭੈ ਸਾਗਰ ਲੱਗਦੀ ਸੀ ਅਤੇ ਕਿਉਂ? ਤਾਂ ਇਸ ਦਾ ਆਨਸਰ ਹੈਗਾ, ਬੱਚਿਆਂ ਨੂੰ ਜਰਨੈਲੀ ਸੜਕ ਨੂੰ ਪਾਰ ਕਰਨਾ ਭੈ ਸਾਗਰ ਲੱਗਦਾ ਸੀ, ਕਿਉਂਕਿ ਉਸ ਉੱਤੋਂ ਪਠਾਨਾਂ, ਰਾਸ਼ਿਆਂ, ਜਾਂਗਲੀਆਂ ਅਤੇ ਹੋਰਨਾਂ ਪਰਦੇਸੀਆਂ ਦਾ ਕਾਫੀ ਲਾਂਘਾ ਹੁੰਦਾ ਸੀ ਅਤੇ ਉਹਨਾਂ ਨੂੰ ਰਾਸ਼ਿਆਂ ਤੋਂ ਡਰ ਰਹਿੰਦਾ ਸੀ। ਤਾਂ ਉਸ ਤੋਂ ਅਗਲਾ ਕੁਐਸਚਨ ਹੈਗਾ, ਲੇਖਕ ਕਿਹੜੀਆਂ ਗੱਲਾਂ ਨੂੰ ਨਰਕ ਅਤੇ ਕਿਹੜੀਆਂ ਨੂੰ ਸਵਰ ਸੁਰਗ ਆਖਦਾ ਸੀ? ਤਾਂ ਇਸ ਦਾ ਆਨਸਰ ਹੈ, ਲੇਖਕ ਖੇਡ ਨੂੰ ਸੁਰਗ ਆਖਦਾ ਹੈ। ਸਭ ਤੋਂ ਵੱਡਾ ਨਰਕ ਉਸ ਲਈ ਮਦਰੱਸਾ ਭਾਵ ਸਕੂਲ ਸੀਗਾ। ਭਾਵੇਂ ਖੇਤ ਉਸ ਲਈ ਸਵਰਗ ਸਵਰਗ ਸੀ, ਪਰ ਖੇਤ ਰੋਟੀ ਦੇਣ ਜਾਣਾ ਉਸਨੂੰ ਨਰਕ ਵਿੱਚੋਂ ਲੰਘਣਾ ਪੈਂਦਾ ਸੀ, ਭਾਵ ਉਸਨੂੰ ਜਰਨੈਲੀ ਸੜਕ ਸੀ ਜਿਹੜੀ ਉਹ ਪਾਰ ਕਰਕੇ ਜਾਣਾ ਪੈਂਦਾ ਸੀਗਾ। ਤਾਂ ਉਸ ਤੋਂ ਅਗਲਾ ਕੁਐਸਚਨ ਹੈਗਾ, ਲੇਖਕ ਅਤੇ ਉਸਦੀ ਭੈਣ ਨੂੰ ਸੜਕ ਪਾਰ ਕਰਨ ਕਰਨ ਦੇ ਡਰ ਨੂੰ ਦਬਾਉਣ ਲਈ ਕਿਹੜਾ ਤਰੀਕਾ ਸੋਚਿਆ? ਲੇਖਕ ਅਤੇ ਉਸਦੀ ਭੈਣ ਨੇ ਸੜਕ ਪਾਰ ਕਰਨ ਦੇ ਡਰ ਨੂੰ ਦਬਾਉਣ ਦੇ ਲਈ ਪਹਿਲਾਂ ਕਹਾਣੀ ਸੁਣਾਈ ਅਤੇ ਫਿਰ ਵਾਹਿਗੁਰੂ ਵਾਹਿਗੁਰੂ ਨਾਮ ਦਾ ਜ ਜਾਪ ਕੀਤਾ ਅਤੇ ਉਸਦਾ ਸਹਾਰਾ ਲੈਣ ਦਾ ਤਰੀਕਾ ਸੋਚਿਆ।
ਉਸ ਤੋਂ ਅਗਲਾ ਕੁਐਸਚਨ ਹੈਗਾ, ਭੈਣ ਭਰਾ ਸੜਕ ਪਾਰ ਕਰਨ ਵਿੱਚ ਕਿਵੇਂ ਸਫਲ ਹੋਏ? ਤਾਂ ਉਸ ਦਾ ਆਨਸਰ ਹੈਗਾ, ਅੰਤ ਜਦੋਂ ਭੈਣ ਭਰਾ ਦੇ ਸੜਕ ਪਾਰ ਕਰਨ ਦੇ ਡਰ ਨੂੰ ਦਬਾਉਣ ਦੇ ਸਾਰੇ ਤਰੀਕੇ ਫੇਲ ਹੋ ਗਏ ਤਾਂ ਉਹ ਆਪਣੀ ਮਾਂ ਪੈਮੀ ਦਾ ਨਾਂ ਲੈ ਕੇ ਸੜਕ ਪਾਰ ਕਰਨ ਵਿੱਚ ਸਫਲ ਹੋਏ। ਇਹ ਸੀਗੇ ਇਹਦੇ ਕੁਐਸਚਨ ਆਨਸਰ। ਤੇ ਉਸ ਤੋਂ ਬਾਅਦ ਆਪਾਂ ਕਰਾਂਗੇ ਔਖੇ ਸ਼ਬਦਾਂ ਦੇ ਅਰਥ। ਤਾਂ ਪਹਿਲਾ ਸ਼ਬਦ ਹੈਗਾ ਵੀਰ। ਵੀਰ ਦਾ ਇੱਕ ਆਪਾਂ ਹੋਰ ਸ਼ਬਦ ਕਹਿ ਸਕਦੇ ਹਾਂ, ਉਹਨੂੰ ਵੀਰ ਵੀ ਕਹਿ ਸਕਦੇ ਹਾਂ ਅਤੇ ਭਰਾ ਵੀ ਕਹਿ ਸਕਦੇ ਹਾਂ। ਪਠੋਰੇ, ਪਠੋਰੇ ਹੁੰਦਾ ਮੇਮਣੇ, ਲੇਲੇ ਜਾਂ ਛੇਲੇ। ਬਾਕੁਰ, ਬਾਕੁਰ ਹੁੰਦਾ ਵਾਂਗ, ਵੀ ਉਸਦੀ ਤਰ੍ਹਾਂ। ਉਸ ਤੋਂ ਬਾਅਦ ਹੈਗਾ ਭੈ ਸਾਗਰ। ਭੈ ਸਾਗਰ ਹੁੰਦਾ ਭਵ ਸਾਗਰ, ਸੰਸਾਰ। ਮਦਰਸਾ ਸਕੂਲ ਜਾਂ ਪਾਠਸ਼ਾਲਾ। ਕਰਾਰ, ਕਰਾਰ ਹੁੰਦਾ ਇਕਰਾਰ, ਕੌਲ, ਪ੍ਰਣ, ਬਚਨ, ਵਾਅਦਾ। ਠੱਠ ਵਰਗੇ ਹੁੰਦਾ ਡੌਰ ਭਰ ਹੋ ਕੇ ਜਾਂ ਡਰ ਕੇ। ਉਸ ਤੋਂ ਬਾਅਦ ਹੈਗਾ ਘਮਾਊ ਕੇ। ਘਮਾਊ ਕੇ ਹੁੰਦਾ ਘਮਾਊ ਕੋ ਅੱਠ ਕਨਾਲਾਂ ਥਾਨ ਥਾਂ ਜਿਹੜੀ ਉਸਨੂੰ ਵੀ ਬੋਲਿਆ ਜਾਂਦਾ ਘਮਾਊ ਕੇ। ਸੂਫ ਹੁੰਦਾ ਕਾਲੇ ਰੰਗ ਦਾ ਕੱਪੜਾ ਹੁੰਦਾ, ਜੋ ਬਿਲਕੁਲ ਹੀ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਪੂਰੀ ਤਰ੍ਹਾਂ ਕਾਲੇ ਕੱਪੜੇ ਨੂੰ ਆਪਾਂ ਸੂਫ ਕਹਿ ਦਿੰਦੇ ਹਾਂ। ਬਾਸਕਟ ਹੁੰਦੀ ਆ ਫਤੂਹੀ ਕੋਟੀ, ਜਿਸ ਦੀਆਂ ਕਿ ਬਾਹਾਂ ਨਹੀਂ ਲੱਗੀਆਂ ਹੋਈਆਂ ਹੁੰਦੀਆਂ, ਬਿਨਾਂ ਬਾਹਾਂ ਵਾਲੀ ਮਤਲਬ ਕੋਟੀ ਨੂੰ ਬਾਸਕਟ ਬੋਲਦੇ ਆ। ਭੁਲੱਪਣ ਭਲਾਈ ਅਤੇ ਭਲਾ ਮਾਨਸੀ, ਅਤੇ ਬੇਕਰਾਰ ਬੇਚੈਨ, ਵਿਆਕੁਲ। ਢਾਰਸ ਹੁੰਦਾ ਦਿਲਾਸਾ, ਧੀਰਜ ਜਾਂ ਤਸੱਲੀ। ਤਾਂ ਉਸ ਤੋਂ ਬਾਅਦ ਵਿੱਚ ਹੈਗਾ ਵਾਕਾਂ ਵਿੱਚ ਵਰਤਣਾ। ਕੁਛ ਆਪਾਂ ਨੂੰ ਵਾਕ ਦਿੱਤੇ ਹੋਏ ਹੋਣਗੇ, ਤਾਂ ਉਸ ਨੂੰ ਆਪਾਂ ਇੱਕ ਵਾਕ ਨੂੰ ਲੈ ਕੇ ਇੱਕ ਪੂਰਾ ਵਾਕ ਬਣਾਉਣਾ ਗਾ। ਤਾਂ ਆਪਾਂ ਨੂੰ ਪਹਿਲਾ ਵਾਕ ਦਿੱਤਾ ਹੋਇਆ ਮੁਸ਼ਕਿਲ ਘਾਟੀ, ਤਾਂ ਇਸ ਦਾ ਜਿਹੜਾ ਅਰਥ ਹੈਗਾ ਉਹ ਹੈਗਾ ਔਖਾ ਕੰਮ। ਤਾਂ ਇਹ ਚੀਜ਼ ਆਪਾਂ ਮਤਲਬ ਚੈਪਟਰ ਦੇ ਵਿੱਚੋਂ ਹੀ ਲਵਾਂਗੇ, ਤਾਂ ਇਸ ਨੂੰ ਆਪਾਂ ਵਾਕ ਬਣਾ ਸਕਦੇ ਹਾਂ ਕਿ ਭੈਣ ਭਰਾ ਨੂੰ ਡਰਾਵਣੀ ਜਰਨੈਲੀ ਸੜਕ ਨੂੰ ਪਾਰ ਕਰਨਾ ਮੁਸ਼ਕਿਲ ਘਾਟੀ ਪ੍ਰਤੀਤ ਹੁੰਦਾ ਸੀ। ਸ਼ਰਨ ਹੁੰਦਾ ਆਸਰਾ, ਗੁਰੂ ਘਰ ਵਿੱਚ ਹਰ ਇੱਕ ਨੂੰ ਸ਼ਰਨ ਮਿਲਦੀ ਹੈ। ਮੰਤਵ, ਮੰਤਵ ਹੁੰਦਾ ਉਦੇਸ਼, ਸ਼ਹੀਦਾਂ ਦੀਆਂ ਕੁਰਬਾਨੀਆਂ ਦਾ ਮੰਤਵ ਦੇਸ਼ ਨੂੰ ਆਜ਼ਾਦ ਕਰਾਉਣਾ ਸੀ। ਰੁਝੇਵੇਂ, ਰੁਝੇਵੇਂ ਹੁੰਦਾ ਕੰਮ, ਬੰਦਾ ਮੁੱਕ ਜਾਂਦਾ ਹੈ, ਉਸਦੇ ਰੁਝੇਵੇਂ ਨਹੀਂ ਮੁੱਕਦੇ। ਉਸ ਤੋਂ ਬਾਅਦ ਹੈਗਾ ਗੁਸਤਾਖੀ। ਗੁਸਤਾਖੀ ਹੁੰਦੀ ਹੈ ਸ਼ਰਾਰਤ। ਰਾਮ ਨੇ ਸਕੂਲ ਵਿੱਚ ਅਨੁਸ਼ਾਸਨ ਤੋੜਨ ਦੀ ਗੁਸਤਾਖੀ ਕੀਤੀ ਤਾਂ ਉਸਨੂੰ ਅਧਿਆਪਕ ਵੱਲੋਂ ਸਜ਼ਾ ਮਿਲੀ। ਦਿਲਾਸਾ, ਹਾਰ ਚੁੱਕੇ ਵਿਅਕਤੀ ਨੂੰ ਵੀ ਦਿਲਾਸਾ ਮਿਲਣ 'ਤੇ ਮਿਹਨਤ ਕਰਨ ਦੀ ਪ੍ਰੇਰਨਾ ਮਿਲਦੀ ਹੈ। ਠੱਠ ਮਾਰ ਕੇ ਹੁੰਦਾ ਡਰ ਕੇ। ਰਾਸ਼ੇ ਵਰਗਾ ਆਦਮੀ ਦੇਖ ਕੇ ਭੈਣ ਭਰਾ ਠੱਠ ਮਾਰ ਕੇ ਖਲੋ ਗਏ। ਉਸ ਤੋਂ ਬਾਅਦ ਹੈਗਾ ਘਾਤ ਲਾਈ ਖਲੋਤਾ। ਤਾਂ ਅੱਜ ਮੈਂ ਸਵੇਰੇ ਵਿਹੜੇ ਵਿੱਚ ਦੇਖਿਆ, ਬਿੱਲੀ ਕਬੂਤਰ ਉੱਪਰ ਝਾਤ ਲਾਈ ਬੈਠੀ ਸੀ ਕਿ ਕਦ ਮੈਂ ਉਸਨੂੰ ਫੜ ਲਵਾਂ। ਅਤੇ ਉਸ ਤੋਂ ਬਾਅਦ ਆ ਜਾਂਦੀ ਹੈ ਵਿਆਕਰਨ। ਅਤੇ ਵਿਆਕਰਨ ਤੁਸੀਂ ਪਿਛਲੀ ਆਪਦੀ ਬੁੱਕ ਕਲਾਸ ਦੇ ਵਿੱਚ ਪੜ੍ਹੀ ਹੋਣੀ ਆ। ਅਤੇ ਇੱਥੇ ਆਪਾਂ ਨੂੰ ਦਿੱਤਾ ਹੋਇਆ ਨਾਮ ਬਾਰੇ ਪੁੱਛਿਆ ਇਹਨਾਂ ਨੇ, ਅਤੇ ਇਸ ਦੇ ਵਿੱਚ ਹੁੰਦਾ ਨਾਮ ਕੀ ਹੁੰਦੇ ਆ। ਨਾਮ ਹੁੰਦਾ ਵੀ ਕਿਸੇ ਵਿਅਕਤੀ, ਵਸਤੂ, ਸਥਾਨ, ਗੁਣ, ਭਾਵ ਆਦਿ ਦੀ ਜਾਣਕਾਰੀ ਮਿਲੇ ਤਾਂ ਉਸਨੂੰ ਨਾਮ ਕਿਹਾ ਜਾਂਦਾ। ਜਿਵੇਂ ਏਕਮ, ਸੋਨਾ, ਐਸ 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 ਨਗਰ, ਫੌਜੀ, ਖੁਸ਼ੀ ਆਦਿ। ਤਾਂ ਉਸ ਤੋਂ ਬਾਅਦ ਦੇ ਵਿੱਚ ਆਪਾਂ ਨੂੰ ਇਸ ਦੀਆਂ ਟਾਈਪ ਦੱਸੀਆਂ ਗਈਆਂ ਨੇ। ਇਹ ਪੰਜ ਪ੍ਰਕਾਰ ਦੇ ਹੁੰਦੇ ਹੈਗੇ। ਅਤੇ ਪਹਿਲਾ ਹੈਗਾ ਆਮ ਨਾਮ ਜਾਂ ਇਸਨੂੰ ਜਾਤੀਵਾਚਕ ਨਾਮ ਵੀ ਕਿਹਾ ਜਾਂਦਾ। ਦੂਸਰਾ ਹੈਗਾ ਖਾਸ ਨਾਮ ਜਾਂ ਨਿੱਜਵਾਚਕ ਵੀ ਕਿਹਾ ਜਾਂਦਾ। ਅਤੇ ਤੀਸਰਾ ਹੈਗਾ ਵਸਤੂਵਾਚਕ ਨਾਮ ਅਤੇ ਪਦਾਰਥਵਾਚਕ ਨਾਮ। ਚੌਥਾ ਹੈਗਾ ਇਕੱਠਵਾਚਕ ਨਾਮ ਅਤੇ ਸਮੂਹਵਾਚਕ ਨਾਮ, ਅਤੇ ਪੰਜਵਾਂ ਹੈਗਾ ਭਾਵਵਾਚਕ ਨਾਮ। ਤਾਂ ਆਪਣੀ ਪਹਿਲੀ ਜਿਹੜੀ ਟਾਈਪ ਹੈਗੀ ਹੈਗੀ ਆਮ ਨਾਮ ਜਾਂ ਜਾਤੀ ਨਾਮ, ਜਾਤੀਵਾਚਕ ਨਾਮ। ਜਿਹੜੇ ਸ਼ਬਦ ਕਿਸੇ ਵਸਤੂ, ਜੀਵ ਜਾਂ ਸਥਾਨ ਆਦਿ ਦੀ ਪੂਰੀ ਜਾਤੀ ਜਾਂ ਸ਼੍ਰੇਣੀ ਦਾ ਸ਼੍ਰੇਣੀ ਬਾਰੇ ਜਾਣਕਾਰੀ ਦੇਣ ਤਾਂ ਉਸਨੂੰ ਆਮ ਨਾਮ ਜਾਂ ਜਾਤੀ ਨਾਮ ਕਿਹਾ ਜਾਂਦਾ ਹੈ। ਜਿਵੇਂ ਕਿ ਪਠਾਨ, ਸੜਕ, ਰਾਸ਼ਾ, ਆਦਮੀ, ਬਾਸਕਟ, ਮਦਰਸਾ ਆਦਿ। ਖਾਸ ਨਾਮ ਕਿਹੜੇ ਹੁੰਦੇ ਹੈਗੇ? ਖਾ ਖਾਸ ਨਾਮ ਜਾਂ ਨਿੱਜਵਾਚਕ ਨਾਮ ਕਿਹੜੇ ਹੁੰਦੇ ਆ? ਜਿਹੜੇ ਸ਼ਬਦ ਤੋਂ ਕਿਸੇ ਵਿਅਕਤੀ, ਖਾਸ ਜੀਵ, ਖਾਸ ਵਸਤੂ, ਖਾਸ ਸਥਾਨ ਦੇ ਨਾਮ ਦਾ ਬੋਧ ਹੁੰਦਾ ਹੈ, ਉਸਨੂੰ ਖਾਸ ਵਾਚਕ ਖਾਸ ਨਾਮ ਜਾਂ ਨਿੱਜਵਾਚਕ ਨਾਮ ਕਿਹਾ ਜਾਂਦਾ ਹੈ। ਜਿਵੇਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਸ਼੍ਰੀ ਅਨੰਦਪੁਰ ਸਾਹਿਬ, ਹਿਮਾਲਿਆ, ਸਤਲੁਜ, ਬਿਆਸ ਆਦਿ। ਤਾਂ ਇਹ ਸੀਗੇ ਅੱਜ ਦੇ ਆਪਣੇ ਬੈਕ ਐਕਸਰਸਾਈਜ਼ ਦੇ ਕੁਐਸਚਨ ਅਤੇ ਇਸ ਕਹਾਣੀ ਦਾ ਸਾਰ। ਅਤੇ ਮੈਨੂੰ ਉਮੀਦ ਆ ਵੀ ਤੁਹਾਨੂੰ ਸਾਰਿਆਂ ਨੂੰ ਪਸੰਦ ਆਇਆ ਹੋਵੇਗਾ ਅਤੇ ਚੰਗੀ ਤਰ੍ਹਾਂ ਸਮਝ ਵੀ ਆਇਆ ਹੋਵੇਗਾ। ਅਤੇ ਪਲੀਜ਼ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਿਓ। Thank you.